ਤਾਂ ਨਸ਼ੇ ਤਸਕਰੀ ਦੇ ਖਿਲਾਫ ਪੰਜਾਬ ਪੁਲਿਸ ਦੀ ਜ਼ੀਰੋ ਟੋਲਰੈਂਸ ਨਜ਼ਰ ਆ ਰਹੀ ਹੈ। ਇਸੇ ਤਹਿਤ ਅੰਮ੍ਰਿਤਸਰ ਦੇ ਵਿੱਚ ਨਸ਼ੇ ਸਮੇਤ ਇੱਕ ਨਾਬਾਲਗ ਬੱਚੇ ਅਤੇ ਚਾਰ ਹੋਰ ਜਣਿਆਂ ਨੂੰ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਗਿਆ। ਪੁਲਿਸ ਮੁਤਾਬਿਕ ਇਹ ਸਾਰੇ ਅੱਠਵੀਂ ਪਾਸ ਨੇ, ਹਾਲਾਂਕਿ ਇਹਨਾਂ ਉੱਤੇ ਪਹਿਲਾਂ ਕੋਈ ਅਪਰਾਧਿਕ ਮਾਮਲਾ ਦਰਜ ਨਹੀਂ ਹੈ। ਤਾਂ ਇਹ ਪੁਲਿਸ ਨੇ ਕਾਰਵਾਈ ਕੀਤੀ ਹੈ। ਯੁੱਧ ਨਸ਼ੇ ਵਿਰੁੱਧ ਅੰਮ੍ਰਿਤਸਰ ਪੁਲਿਸ ਵੱਲੋਂ ਉਸ ਵੇਲੇ ਸਫਲਤਾ ਹਾਸਲ ਕਰ ਲਈ ਗਈ ਜਦੋਂ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਅਤੇ ਇਸੇ ਦੌਰਾਨ ਕਥਿਤ ਚਾਰ ਕਿਲੋ ਹੈਰੋਇਨ ਦੇ ਨਾਲ ਇੱਕ ਨਾਬਾਲਗ ਬੱਚੇ ਨੂੰ ਗ੍ਰਿਫਤਾਰ ਕੀਤਾ ਗਿਆ। ਉੱਥੇ ਹੀ ਪੁਲਿਸ ਅਧਿਕਾਰੀਆਂ ਦੇ ਮੁਤਾਬਕ ਚਾਰ ਵਿਅਕਤੀਆਂ ਨੂੰ ਉਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿੱਚ ਇੱਕ ਬੱਚਾ ਨਾਬਾਲਗ ਹੈ ਤੇ ਉਸ ਦੀ ਉਮਰ ਸੋਲਾਂ ਸਾਲ ਦੱਸੀ ਜਾ ਰਹੀ ਹੈ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਪ੍ਰੈਸ ਕਾਨਫਰੰਸ ਦੇ ਦੌਰਾਨ ਇਹ ਸਾਰਾ ਖੁਲਾਸਾ ਕੀਤਾ ਗਿਆ। ਉਹਨਾਂ ਦੱਸਿਆ ਕਿ ਇਹਨਾਂ ਵਿੱਚੋਂ ਇੱਕ ਬੱਚਾ ਜਿਸ ਦੀ ਉਮਰ ਸੋਲਾਂ ਸਾਲ ਹੈ। ਕੁੱਲ ਮਿਲਾ ਕੇ ਚਾਰ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਚਾਰ ਕਿਲੋ ਗ੍ਰਾਮ ਹੈਰੋਇਨ ਬਰਾਮਦ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਤਾਂ ਕੀ ਕਿਹਾ ਪੁਲਿਸ ਕਮਿਸ਼ਨਰ ਨੇ, ਉਹ ਜ਼ਰੂਰ ਸੁਣਦੇ ਹਾਂ।
ਚਾਰ ਕਿਲੋ ਹੀਰੋਇਨ ਤੇ ਚਾਰ ਅਸੀਂ ਜਿਹੜੇ ਡਰੱਗ ਕਾਰਟਲ ਚਲਾਉਣ ਵਾਲੇ ਮੇਨ ਸਮਗਲਰ ਫੜੇ ਗਏ ਨੇ, ਉਹਨਾਂ ਤੋਂ ਤਿੰਨ ਮੋਟਰਸਾਈਕਲ ਵੀ ਬਰਾਮਦ ਹੋਏ ਨੇ। ਜੇ ਆਪਾਂ ਇਹਦੀ ਇਨਵੈਸਟੀਗੇਸ਼ਨ ਦੇ ਵੱਲ ਦੇਖੀਏ ਤਾਂ ਇਹ ਤਿੰਨ ਜਿਹੜੇ ਮੇਨ ਮੁਲਜ਼ਮ ਨੇ, ਉਹ ਸਾਰੇ ਫਿਰੋਜ਼ਪੁਰ ਜਲਾਲਾਬਾਦ ਬੈਲਟ ਦੇ ਨੇ ਔਰ ਉਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਉਸ ਫਿਰੋਜ਼ਪੁਰ ਸੈਕਟਰ ਦੇ ਵਿੱਚ ਡਰੋਨਸ ਰਾਹੀਂ ਜਿਹੜੀ ਪੁਸ਼ਿੰਗ ਹੁੰਦੀ ਹੈ ਕ੍ਰਾਸ ਬਾਰਡਰ ਹੀਰੋਇਨ, ਉਹਨੂੰ ਉਹ ਲਿਆ ਕੇ ਤੇ ਸਪਲਾਈ ਕਰਦੇ ਸੀਗੇ ਅਲੱਗ-ਅਲੱਗ ਏਰੀਆ 'ਚ। ਕਿਉਂਕਿ ਆਮ ਜੇ ਪਹਿਲਾਂ ਆਪਾਂ ਦੇਖੀਏ ਅੰਮ੍ਰਿਤਸਰ ਸੈਕਟਰ ਯੂਜ਼ ਹੋਇਆ, ਹੁਣ ਐਤਕੀ ਇਹ ਫਿਰੋਜ਼ਪੁਰ ਸੈਕਟਰ ਦਾ ਸਾਰਾ ਇਹ ਕਾਰਟਲ ਹੈਗਾ। ਇਹਦੇ 'ਚ ਜਿਹੜੇ ਅ, ਤਿੰਨ ਮੁਲਜ਼ਮ ਤਾਂ ਮੇਜਰ ਨੇ, ਇੱਕ ਜੁਵੀਨਾਈਲ ਹੈ ਇਹਦੇ ਚੋਂ ਚੌਥਾ। ਉਹ ਉਹਦੇ ਪੁੱਛਗਿੱਛ 'ਚ ਆਇਆ ਕਿ ਉਹਨੂੰ ਬੀਇੰਗ ਛੋਟਾ ਹੋਣ ਦੇ ਕਰਕੇ ਉਹਦਾ ਫਾਇਦਾ ਲੈਂਦੇ ਰਹੇ ਕਿ ਸਤਲੁਜ ਅ, ਜਿਹੜਾ ਦਰਿਆ ਉੱਥੇ ਵਗਦਾ ਹੈ, ਉਹਦੇ 'ਚ ਕਿਸ਼ਤੀ ਰਾਹੀਂ ਉਹ ਆਪਣੇ ਪਿੰਡ ਤੋਂ ਦੂਸਰੇ ਪਿੰਡਾਂ 'ਚ ਜਾਂਦਾ ਸੀ ਜਿਹੜੇ ਬਾਰਡਰ ਦੇ ਨਾਲ ਹੈ, ਤੇ ਉਸ ਤੋਂ ਜਾ ਕੇ ਕਨਸਾਈਨਮੈਂਟ ਚੁੱਕ ਕੇ ਵਾਪਸ ਫੇਰ ਜਿਹੜੀ ਹੈ ਕਿਸ਼ਤੀ ਰਾਹੀਂ ਹੀ ਆਪਣੇ ਪਿੰਡ 'ਚ ਵਾਪਸ ਆ ਕੇ ਫਿਰ ਮੇਨਲੈਂਡ 'ਚ ਸਪਲਾਈ ਕਰਦਾ ਰਿਹਾ। ਸੋ ਇਹ ਨਵੀਂ ਐਤਕੀ ਗੱਲ ਆਈ ਹੈ ਕਿ ਡਰੋਨ ਤੋਂ ਬਾਅਦ ਉੱਥੇ ਖੇਤਾਂ 'ਚ ਗਿਰ ਗਈ ਜਾਂ ਕਿਸੇ ਦੇ ਘਰਾਂ ਕੋਲ ਗਿਰ ਗਈ, ਉੱਥੋਂ ਇਹਨਾਂ ਨੇ ਸਤਲੁਜ ਅ, ਦਰਿਆ ਕ੍ਰਾਸ ਕਰਕੇ ਉੱਧਰ ਫਿਰੋਜ਼ਪੁਰ ਏਰੀਏ 'ਚ ਉਹਨੂੰ ਲਿਆ ਕੇ ਫਿਰ ਵਾਪਸ ਵੀ ਉਹਨੂੰ ਮੇਨਲੈਂਡ ਤੇ ਥਰੂ ਬੋਟ ਹੀ ਲੈ ਕੇ ਆਉਂਦੇ ਰਹੇ ਆ। ਸੋ ਇਹਦੇ ਜਿਹੜੇ ਅ, ਇਹ ਤਿੰਨ ਮੁਲਜ਼ਮ ਨੇ, ਤਰਸੇਮ ਸਿੰਘ ਹੈ, ਇਹ ਹੈਗਾ ਪਿੰਡ ਘੁਬਾਇਆ, ਥਾਣਾ ਸਦਰ ਜਲਾਲਾਬਾਦ ਦਾ, ਤੇਈ ਸਾਲ ਦੀ ਉਹਦੀ ਉਮਰ ਹੈ, ਬਾਰਾਂ ਬਾਰ੍ਹਵੀਂ ਪੜ੍ਹਿਆ, ਲੇਬਰ ਦਾ ਕੰਮ ਕਰਦਾ ਹੈ, ਪਹਿਲਾਂ ਕੋਈ ਕੇਸ ਨਹੀਂ ਹੈ। ਇੱਦਾਂ ਹੀ ਅੰਮ੍ਰਿਤ ਸਿੰਘ ਅੰਬੀ ਹੈ, ਇਹ ਚੱਕ ਖੀਵਾ ਹੈ, ਸਦਰ ਜਲਾਲਾਬਾਦ, ਫਾਜ਼ਿਲਕਾ ਡਿਸਟ੍ਰਿਕਟ ਦਾ, ਇੱਕੀ ਸਾਲ ਦਾ, ਦਸਵੀਂ ਪਾਸ ਹੈ, ਲੇਬਰ ਦਾ ਹੀ ਕੰਮ ਕਰਦਾ, ਪਹਿਲਾਂ ਵੀ ਕੇਸ ਕੋਈ ਦਰਜ ਨਹੀਂ, ਨਵੇਂ ਹੀ ਹੈ ਸਾਰੇ। ਜਿਹੜਾ ਜੁਵੀਨਾਈਲ ਹੈ, ਉਹ ਵੀ ਫਿਰੋਜ਼ਪੁਰ ਏਰੀਆ ਦਾ ਰਹਿਣ ਵਾਲਾ ਹੈ, ਸੋਲਾਂ ਸਾਲ ਉਮਰ ਹੈ, ਸੱਤਵੀਂ ਤੱਕ ਐਜੂਕੇਸ਼ਨ ਪੜ੍ਹੀ ਹੈ ਉਹਨੇ ਤੇ ਇਸ ਤੋਂ ਇਲਾਵਾ ਰਮਨਜੀਤ ਰਮਨ ਹੈ, ਇਹ ਹੈਗਾ ਖਾਲੜੇ ਤਰਨਤਾਰਨ ਦਾ, ਉੱਨੀ ਸਾਲ ਦਾ। ਇਹ ਭਿੱਖੀਵਿੰਡ ਪੜ੍ਹਾਈ ਕਰ ਰਿਹਾ ਕਾਲਜ ਦੇ ਵਿੱਚ। ਸੋ ਜੇ ਆਪਾਂ ਇੱਥੇ ਝਾਤੀ ਮਾਰੀਏ ਕਿ ਨਵੇਂ ਬੱਚੇ ਜਿਹੜੇ ਹੈ ਇਸ 'ਚ ਜਿਹੜੀ ਉਹ ਲਾਲਚ ਦੇ ਵਿੱਚ ਡਰੱਗਸ ਦੇ ਪੈ ਕੇ ਤੇ ਇਹ ਸਾਰੀਆਂ ਐਕਟੀਵਿਟੀਜ਼ ਦੇ ਵਿੱਚ ਜਿਹੜੇ ਉਹ ਸ਼ਾਮਲ ਹੋ ਰਹੇ ਸਮਗਲਿੰਗ ਦੇ। ਔਰ ਮੈਂ ਇਹ ਸਮਝਦਾ ਕਿ ਇਹਦੇ 'ਚ ਤੁਹਾਡੇ ਰਾਹੀਂ ਜ਼ਰੂਰ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਨਵੇਂ ਬੱਚਿਆਂ ਨੂੰ ਇਸ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਔਰ ਲਾਲਚ 'ਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰਨ, ਮਿਹਨਤ ਦੇ ਨਾਲ ਆਪਣੀ ਕਮਾਈ ਕਰਨ ਤਾਂ ਕਿ ਵਧੀਆ ਉਹਨਾਂ ਦਾ ਜੀਵਨ ਗੁਜ਼ਰੇ।